ਸੀਲ ਸੰਤੋਖ ਸਦਾ ਨਿਰਬਾਹਿਬੋ ਹੋਵੈਬੋ ਤ੍ਰਿਗੁਣ ਅਤੀਤ।
ਫਿਰ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ, ਮੇਰਾ ਜਿਹੜਾ ਸਿੱਖ ਹੈ ਉਹਦਾ ਸੀਲ ਠੰਡਾ ਸੁਭਾਅ ਹੋਵੇ, ਸੰਤੋਖੀ ਹੋਵੇ, ਜਥਾ ਲਾਭ ਤਥਾ ਸੰਤੁਸ਼ਟ। ਇਹ ਨਾ ਹੋਵੇ ਘਰ ਵਾਲਾ ਕਮਾ ਕੇ ਲਿਆਵੇ, ਘਰ ਵਾਲੀ ਕਵੇ ਕਿੱਥੇ ਭੁੱਖੇ ਨੰਗੇ ਦੇ ਲੜ ਲੱਗ ਗਈ ਆਂ। ਮਹਾਰਾਜ ਕਹਿੰਦੇ ਸੰਤੋਖ ਹੋਵੇ ਦੋਵਾਂ ਦੇ ਵਿੱਚ, ਜਥਾ ਲਾਭ ਤਥਾ ਸੰਤੁਸ਼ਟ, ਜੋ ਮਿਲ ਗਿਆ ਉਹਦੇ ਵਿੱਚ ਸੰਤੁਸ਼ਟੀ ਹੋਵੇ, ਸੀਲ ਠੰਡਾ ਸੁਭਾਅ ਹੋਵੇ। ਕਲਗੀਧਰ ਪਾਤਸ਼ਾਹ ਵੀ ਬਚਨ ਕਰਦੇ ਆ ਨਾ, ਪਾਣੀ ਕੇ ਮੰਗਤ ਪਾਹਣ ਮਾਰਤ, ਨਾਰ ਕਿਦੋ ਘਰ ਨਾ ਹਰਿਆਨੀ। ਕਹਿੰਦੇ ਘਰ ਵਾਲਾ ਥੱਕਿਆ ਟੁੱਟਿਆ ਘਰ ਵਿੱਚ ਆਵੇ, ਘਰ ਵਾਲੀ ਦੇ ਕੋਲੋਂ ਪਾਣੀ ਮੰਗੇ, ਉਹ ਅੱਗੋਂ ਕੜਕ ਕੇ ਪੈ ਜਾਵੇ, ਖੜਦੀ ਤੈਨੂੰ ਮੈਂ ਪਾਣੀ ਦਿੰਨੀ ਆ। ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ, ਉਹ ਕਹਿੰਦਾ ਏ ਕਿ ਘਰ ਵਿੱਚ ਘਰ ਵਾਲੀ ਨਹੀਂ, ਮੈਂ ਤੇ ਸ਼ੇਰਨੀ ਲੈ ਕੇ ਆ ਗਿਆ। ਸਿੱਖ ਦਾ ਸੁਭਾਅ ਵੀ ਠੰਡਾ ਹੋਵੇ, ਸੰਤੋਖ ਹੋਵੇ, ਉਹਨਾਂ ਦੀ ਆਪਸੀ ਵਿਚਾਰ ਮਿਲਦੀ ਹੋਵੇ। ਜੇ ਆਪਸੀ ਵਿਚਾਰ ਮਿਲਦੀ ਹੋਵੇਗੀ, ਮਹਾਰਾਜ ਕਹਿੰਦੇ ਉਹਦੇ ਵਰਗਾ ਸਵਰਗ ਨਹੀਂ। ਬਾਣੀ ਦੇ ਅੰਦਰ ਪਤੀ ਪਤਨੀ ਦਾ ਰਿਸ਼ਤਾ ਮਹਾਰਾਜ ਨੇ ਕਿਹਾ ਨਾ, ਧਨ ਪਿਰ ਇਹ ਨਾ ਆਖੀਅਨ ਬਹਿਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ, ਧੰਨ ਪਿਰ ਕਹੀਐ ਸੋਏ। ਮਹਾਰਾਜ ਕਹਿੰਦੇ ਪਤੀ ਪਤਨੀ ਦੇ ਦੋ ਸਰੀਰ ਹੈ, ਉਹਨਾਂ ਨੂੰ ਧੰਨਤਾ ਦੇ ਯੋਗ ਨਹੀਂ ਕਿਹਾ ਜਾਂਦਾ। ਧੰਨਤਾ ਦੇ ਯੋਗ ਕਦੋਂ ਕਿਹਾ ਜਾਂਦਾ ਏ? ਜਦੋਂ ਦੋਵਾਂ ਦੀ ਵਿਚਾਰ ਇੱਕ ਹੋ ਜਾਵੇ। ਜੇ ਪਤੀ ਪਤਨੀ ਤੋਂ ਓਹਲਾ ਰੱਖੇ, ਪਤਨੀ ਪਤੀ ਤੋਂ ਓਹਲਾ ਰੱਖੇ, ਫਿਰ ਜੀਵਨ ਦੀ ਗੱਡੀ ਨਹੀਂ ਚੱਲਦੀ। ਇਹ